ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ। ਆ ਤੁਹਾਨੂੰ ਦਿਖਾ ਰਹੇ ਹਾਂ ਅਮਰੀਕਾ ਦੀ ਸਭ ਤੋਂ ਲੰਬੀ ਟ੍ਰੇਨ। ਦੇਖੋ ਕਿੰਨੇ ਟਾਈਮ ਤੱਕ ਇਹ ਟ੍ਰੈਫਿਕ ਨੂੰ ਰੋਕ ਕੇ ਰੱਖਦੀ ਹੈ ਤੇ ਪਤਾ ਨਹੀਂ ਕਿੰਨੇ ਕੁ ਟਰਾਲੇ ਇਸ ਦੇ ਵਿੱਚ ਲੋਡ ਕੀਤੇ ਜਾਂਦੇ ਨੇ ਤੇ ਇਹ ਦਿਨ ਦੇ ਵਿੱਚ ਇੱਕ ਵਾਰ ਲੰਘਦੀ ਹੈ। ਇਹ ਕੈਲੀਫੋਰਨੀਆ USA ਦੇ ਵਿੱਚੋਂ ਲੰਘ ਰਹੀ ਹੈ ਇਸ ਟਾਈਮ ਤੇ ਸਭ ਤੋਂ ਲੰਬੀ ਟ੍ਰੇਨ ਹੈ। USA ਦੀ ਸਭ ਤੋਂ ਲੰਬੀ ਟ੍ਰੇਨ ਦਿਨ ਦੇ ਵਿੱਚ ਇੱਕ ਵਾਰੀ ਲੰਘਦੀ ਹੈ ਤੇ ਪਤਾ ਨਹੀਂ ਕਿੰਨਾ ਕੁ ਟ੍ਰੈਫਿਕ ਦਾ ਜਾਮ ਲੱਗ ਜਾਂਦਾ ਹੈ ਇਹਨੂੰ ਕ੍ਰੋਸਿੰਗ ਕਰਨ ਦੇ ਲਈ। ਆਹ ਦੇਖੋ, ਤੁਹਾਡੇ ਸਾਹਮਣੇ ਹੈ। ਦੇਖੋ, ਐਂਡ ਤੱਕ ਦੇਖੋ ਵੀਡੀਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ।